ਤਾਂ ਉੱਧਰ ਇੱਕ ਵੱਡੇ ਬਿਲਡਰ ਨੇ ਕਿਸ ਤਰ੍ਹਾਂ ਨਿਯਮਾਂ ਨੂੰ ਛਿੱਕੇ ਟੰਗ ਕੇ ਬਿਲਡਿੰਗਾਂ ਦੀ ਉਸਾਰੀ ਕੀਤੀ ਹੈ ਤੇ ਫਿਰ ਸ਼ਿਕਾਇਤ ਪਹੁੰਚਣ ਤੋਂ ਬਾਅਦ ਵਿਭਾਗ ਦੀ ਵਿਜੀਲੈਂਸ ਜਾਂਚ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਇਸ ਬਾਬਤ ਸੁਖਦੇਵ ਚੌਧਰੀ ਨੇ ANB news ਦੇ ਨਾਲ ਖਾਸ ਚਰਚਾ ਕੀਤੀ ਹੈ। ਆਓ ਜਾਣਦੇ ਹਾਂ।
ਜੀਰਕਪੁਰ ਦੇ ਵਿੱਚ ਵੱਡੀ ਪੱਧਰ ਤੇ ਬਿਲਡਿੰਗਾਂ ਉਸਰ ਰਹੀਆਂ ਨੇ, ਪਰ ਇਹਨਾਂ ਬਿਲਡਿੰਗਾਂ ਵਾਸਤੇ ਨਿਯਮਾਂ ਨੂੰ ਸਹੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ, ਜਿਸ ਦਾ ਨੁਕਸਾਨ ਆਮ ਲੋਕਾਂ ਨੂੰ ਝੱਲਣਾ ਪੈਂਦਾ ਹੈ ਤੇ ਸਰਕਾਰ ਤੇ ਵੀ ਸਵਾਲ ਖੜੇ ਹੁੰਦੇ ਨੇ। ਮੇਰੇ ਨਾਲ ਨੇ ਸੁਖਦੇਵ ਚੌਧਰੀ, ਜੋ ਆਰਟੀਆਈ ਕਾਰਕੁਨ ਨੇ। ਇਹਨਾਂ ਨਾਲ ਗੱਲ ਕਰਦੇ ਹਾਂ, ਇੱਕ ਵੱਡੇ ਬਿਲਡਰ ਨੇ ਕਿਸ ਤਰ੍ਹਾਂ ਨਿਯਮਾਂ ਨੂੰ ਛਿੱਕੇ ਤੇ ਟੰਗਿਆ, ਕਿਸ ਤਰ੍ਹਾਂ ਹੁਣ ਉਹਦੀ ਜਦੋਂ ਸ਼ਿਕਾਇਤ ਪਹੁੰਚੀ ਤੇ ਜਲਦੀ ਹੀ ਉਹਦੇ ਖਿਲਾਫ ਕਾਰਵਾਈ ਹੋਣ ਦੀ ਸੰਭਾਵਨਾ ਹੈ। ਚੌਧਰੀ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕੀ ਪ੍ਰੋਜੈਕਟ ਹੈ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਕਾਨੂੰਨਾਂ ਨੂੰ ਬਿਲਕੁਲ ਛਿੱਕੇ ਤੇ ਟੰਗਤਾ?
ਇਹ ਜੀਰਕਪੁਰ ਦੇ ਵਿੱਚ ਇੱਕ ਢਕੋਲੀ ਏਰੀਆ ਜੀ। ਢਕੋਲੀ ਏਰੀਆ 'ਚ ਇੱਕ ਕਮਰਸ਼ੀਅਲ ਪ੍ਰੋਜੈਕਟ ਹੈ, GNG high street ਉਹਦਾ ਨਾਮ ਰੱਖਿਆ ਜੀ। ਬਿਲਡਰ ਦਾ ਨਾਮ GNG builder and promoter ਹੈ ਔਰ ਉਹਨੇ ਆਪਦੇ ਪ੍ਰੋਜੈਕਟ ਦਾ ਨਾਮ GNG high street ਰੱਖਿਆ। ਉਹਦੇ ਵਿੱਚ ਉਹਨਾਂ ਨੇ ਜਿਹੜਾ ਸਰਕਾਰੀ ਲਾਸ ਕੀਤਾ ਹੈ, ਇਹ ਮੈਂ ਸਰਕਾਰੀ ਰਿਪੋਰਟ ਦੀ ਗੱਲ ਕਰ ਰਿਹਾ, ਜਿਹੜੀ ਰਿਪੋਰਟ ਚੀਫ ਵਿਜੀਲੈਂਸ ਆਫੀਸਰ ਸਥਾਨਕ ਸਰਕਾਰਾਂ ਵਿਭਾਗ ਨੇ ਜਿਹੜੀ ਰਿਪੋਰਟ ਕੀਤੀ ਹੈ, ਉਹਦੇ ਵਿੱਚ ਜੋ ਉਹਨਾਂ ਨੇ ਕਿਹਾ ਤਾਂ ਮੈਂ ਉਹਦੇ ਮੁਤਾਬਕ ਕਹਿ ਰਿਹਾ ਕਿ ਰੈਵਨਿਊ ਦਾ ਬਹੁਤ ਵੱਡਾ ਲਾਸ ਕੀਤਾ, ਕਿਉਂਕਿ ਉਸ ਨੂੰ ਇੱਕ ਸਟੈਂਡ ਅਲੋਨ ਪ੍ਰੋਜੈਕਟ ਦਿਖਾਇਆ ਗਿਆ। ਸਟੈਂਡ ਅਲੋਨ ਪ੍ਰੋਜੈਕਟ ਜਿਹੜਾ ਇੱਕੋ ਪ੍ਰੋਜੈਕਟ ਹੁੰਦਾ ਵੱਡਾ, ਜਿਵੇਂ ਅਸੀਂ ਚੰਡੀਗੜ੍ਹ 'ਚ ਦੇਖਦੇ ਹਾਂ ਪੂਰੇ ਸ਼ੋਰੂਮ ਵੱਡੇ, ਕਿਤੇ ਬੂਥ ਨੇ, ਕਿਤੇ DSS ਨੇ ਔਰ ਪਾਰਕਿੰਗ ਸਭ ਦੀ ਸਾਂਝੀ ਹੈ, ਇਹਨੂੰ ਅਸੀਂ ਸਟੈਂਡ ਅਲੋਨ ਪ੍ਰੋਜੈਕਟ ਕਹਿੰਦੇ ਹਾਂ। ਲੇਕਿਨ ਉਹਨੇ ਸਟੈਂਡ ਅਲੋਨ ਪ੍ਰੋਜੈਕਟ ਦਿਖਾ ਕੇ ਪਾਸ ਕਰਵਾ ਲਿਆ ਦੋ ਦੋ ਕਰਕੇ ਸ਼ੋਰੂਮ। ਦੋ ਦੋ ਸ਼ੋਰੂਮ ਪਾਸ ਨਹੀਂ ਹੋ ਸਕਦੇ, ਤਾਂ ਪਾਸ ਹੋ ਸਕਦੇ ਨੇ ਜੇ ਉਹ ਅੱਡ ਅੱਡ ਬੰਦਿਆਂ ਦੇ ਨਾਮ ਹੋਣ। ਉਹਨੇ ਆਪਣੇ ਹੀ ਨਾਮ ਸਾਰੇ ਪਾਸ ਕਰਵਾ ਲਏ, ਸਰਕਾਰੀ ਖਜ਼ਾਨੇ ਤੇ ਬਹੁਤ ਵੱਡਾ ਲਾਸ ਕੀਤਾ। ਔਰ ਜੇ ਅਗਰ ਸਟੈਂਡ ਅਲੋਨ ਪ੍ਰੋਜੈਕਟ ਸੀ ਤਾਂ ਉਹਦੇ ਵਿੱਚ ਜਿੰਨੀ ਜ਼ਮੀਨ ਹੁੰਦੀ ਏ ਉਹਦਾ ਪੰਜਵਾਂ ਹਿੱਸਾ ਫਰੰਟ ਤੇ ਛੱਡਣਾ ਹੁੰਦਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਜਦੋਂ ਦੋ ਦੋ ਪਾਸ ਕਰਾਏ, ਉਹਦੇ ਚ ਲਿਫਟਾਂ ਨਹੀਂ ਪਾਸ ਹੁੰਦੀਆਂ ਕਦੀ, ਇਹਨੇ ਲਿਫਟਾਂ ਲਾਤੀਆਂ ਜਿਹੜੀਆਂ ਹੁਣ ਤੋੜ ਰਹੇ ਨੇ, ਲੇਕਿਨ ਉਹ ਮਾੜੀਆਂ ਚੁੰਝਾਂ ਹੀ ਮਾਰੀ ਜਾਂਦੇ ਨੇ, ਤੋੜ ਨਹੀਂ ਰਹੇ। ਵਾਰ-ਵਾਰ ਈਓ ਜਿਹੜਾ ਲੈਟਰ ਦੇ ਰਿਹਾ ਉਹਨਾਂ ਨੂੰ ਵੀ ਤੁਸੀਂ ਇਹ ਨਕਸ਼ਾ ਨਕਸ਼ੇ ਤੋਂ ਉਲਟ ਬਣਾਇਆ ਹੈ। ਪਹਿਲਾਂ 195 ਡੀ ਦਾ ਨੋਟਿਸ ਦੇਤਾ, ਫਿਰ 220 ਦਾ ਦੇਤਾ ਵੀ 6 ਘੰਟਿਆਂ 'ਚ ਤੂੰ ਤੋੜ ਦੋ ਨਾ ਮੈਂ ਤੋੜਾਂਗਾ। ਉਹ ਸਿਰਫ ਗੱਲਾਂ ਗੱਲਾਂ 'ਚ।
ਇਹ ਕਮਰਸ਼ੀਅਲ ਪ੍ਰੋਜੈਕਟ ਆ ਕਿ ਰੈਜ਼ੀਡੈਂਸ਼ੀਅਲ ਹੈ?
ਨਹੀਂ, ਇਹ ਕਮਰਸ਼ੀਅਲ ਹੈ ਜੀ, ਕਮਰਸ਼ੀਅਲ ਹੈ। ਇਹਦੇ ਵਿੱਚ ਘੱਟੋ ਘੱਟ ਜੋ ਤਕਰੀਬਨ 70,000 ਸਕੁਏਅਰ ਫੀਟ ਜ਼ਿਆਦਾ ਬਣਾਤਾ, 70 ਤੋਂ 90,000 ਸਕੁਏਅਰ ਫੀਟ। ਇੱਕ ਸ਼ੋਰੂਮ ਜਿਹੜਾ ਹੈ ਉਹ 1.5 ਕਰੋੜ ਰੁਪਏ ਦਾ ਹੈ ਤੇ 90 ਸ਼ੋਰੂਮ ਇਹਨਾਂ ਨੇ ਵੱਧ ਬਣਾਤੇ, ਜਿਹੜੇ ਜਿੰਨੇ ਪਾਸ ਸੀ ਉਸ ਤੋਂ ਵੱਧ ਬਣਾਤੇ, ਜਿਹੜੇ ਪਾਸ ਨਹੀਂ ਹੋ ਸਕਦੇ। ਉਸ ਤੋਂ ਇਲਾਵਾ ਇਹ 150 ਕਰੋੜ ਦਾ ਜਿਹੜਾ ਸੀਗਾ ਇੱਕ ਅਲੱਗ ਚੀਜ਼ ਆ ਗਈ। ਇੱਕ ਇਹਨਾਂ ਨੇ ਜਿਹੜੀ ਸੜਕ ਤੇ ਕਬਜ਼ਾ ਕਰ ਲਿਆ, ਜੇ ਉੱਥੇ 60 ਫੁੱਟ ਦੀ ਰੋਡ ਹੈ, ਪੂਰੇ ਜੀਰਕਪੁਰ ਦੇ ਵਿੱਚ ਮਤਾ ਪਾਸ ਸੀਗਾ ਨਗਰ ਕੌਂਸਲ ਵੱਲੋਂ 2011 ਚ ਮਤਾ ਪਾਸ ਹੋਇਆ ਕਿ ਜੀਰਕਪੁਰ ਦੀ ਕੋਈ ਵੀ ਮੇਨ ਸੜਕ ਹੈ ਜਿਹੜੀ ਆਰ ਪਾਰ ਹੁੰਦੀ ਹੈ, ਉਹ ਸਾਰੀਆਂ ਜਿਹੜੀਆਂ ਨੇ 60 ਫੁੱਟ ਤੋਂ ਘੱਟ ਕੋਈ ਨਹੀਂ ਹੋਏਗੀ। ਲੇਕਿਨ ਹਿੱਸਾ ਜੀ ਬਿਲਕੁਲ।
ਇਹ ਮਾਸਟਰ ਪਲਾਨ ਦਾ ਹਿੱਸਾ ਸੀਗਾ ਜਾਣੀ। ਓਕੇ।
ਔਰ ਉਹਦੇ ਵਿੱਚ ਇਹਨਾਂ ਨੇ ਦਿਖਾਤਾ ਨਕਸ਼ਾ ਪਾਸ ਕਰਨ ਲੱਗਿਆ ਵੀ ਇਹਦੇ ਤਾਂ 40 ਫੁੱਟ ਦੀ ਰੋਡ ਹੈ, ਉਹ 20 ਫੁੱਟ ਉਹਨੂੰ ਅੰਦਰ ਦੇਤੀ ਸੜਕ।
ਇਹਦੇ ਨਾਲ ਸਰਕਾਰ ਨੂੰ ਕਿੰਨਾ ਕੁ ਨੁਕਸਾਨ ਹੋ ਗਿਆ, ਜੇ ਆਪਾਂ ਅੰਦਾਜ਼ਾ ਲਾਉਣਾ ਹੋਵੇ?
ਦੇਖੋ, ਮੇਰਾ ਅੰਦਾਜ਼ਾ ਜਿਹੜਾ ਆਪਣਾ, ਲੇਕਿਨ ਮੈਂ ਇੱਕ ਕੈਲਕੂਲੇਸ਼ਨ ਕਰਵਾ ਰਿਹਾ ਉਹਦੇ 'ਚ ਵੀ ਟੋਟਲ ਕਿੰਨਾ ਲਾਸ ਹੈ। ਜੋ ਚੀਫ ਵਿਜੀਲੈਂਸ ਆਫੀਸਰ ਹੈ ਜੋ ਸਥਾਨਕ ਸਰਕਾਰਾਂ ਵਿਭਾਗ ਦਾ, ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਲਾਸ ਜਿਹੜਾ ਇਹਨੇ ਰੈਵਨਿਊ ਡਿਪਾਰਟਮੈਂਟ ਨੂੰ ਵੀ ਦਿੱਤਾ ਹੈ। ਤੇ ਉਹ ਦੇਖੋ, ਲੱਖਾਂ 'ਚ ਤਾਂ ਹੁੰਦਾ ਹੀ ਨਹੀਂ ਕਦੀ ਇਹਨਾਂ ਦਾ। ਤੇ ਉਹ ਦੇਖਾਂਗੇ, ਹਾਲੇ ਅਸੀਂ ਕੈਲਕੂਲੇਸ਼ਨ ਚੰਗੇ ਢੰਗ ਨਾਲ ਕਰਵਾ ਲਈਏ ਕਿ ਕੋਈ ਵੀ ਆਰਕੀਟੈਕਟ ਉਸ ਚੀਜ਼ ਨੂੰ ਤਿਆਰ ਨਹੀਂ ਹੁੰਦਾ, ਉਹ ਆਪਸ ਦੇ ਵਿੱਚ ਕਿ ਕੋਈ ਵੀ ਚਲੋ ਕਾਰਨ ਹੁੰਦਾ ਹੈ। ਉਹ ਅਸੀਂ ਕਰਵਾ ਰਹੇ ਹਾਂ ਵੀ ਕਿੰਨਾ ਨੁਕਸਾਨ ਹੋਇਆ, ਲੇਕਿਨ ਸਰਕਾਰੀ ਪੱਧਰ ਤੇ ਕਾਗਜ਼ਾਂ ਦੇ ਵਿੱਚ ਉਹਦੇ ਉੱਪਰ ਬਹੁਤ ਕਾਰਵਾਈ ਹੋ ਰਹੀ ਹੈ। ਉਹਦੇ ਉੱਤੇ ਇੰਨੀਆਂ ਕਾਰਵਾਈਆਂ ਹੋ ਰਹੀਆਂ ਨੇ ਕਿ ਇਹਨੂੰ ਤੋੜ ਦਿਓ ਜੀ, ਇਹਦੇ ਤੇ FIR ਕਰੋ, ਸਭ ਕਰੋ, ਲੇਕਿਨ ਉਹ ਸਿਰਫ ਕਾਗਜ਼ਾਂ ਤੱਕ ਸੀਮਤ ਹੈ। ਜਦੋਂ ਅਸੀਂ ਈਓ ਜੀਰਕਪੁਰ ਨੂੰ ਇਹ ਗੱਲ ਕਰਦੇ ਹਾਂ ਕਿ ਇਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਤਾਂ ਉਹਦਾ ਜਵਾਬ ਇਹ ਹੁੰਦਾ ਕਿ ਅਸੀਂ ਲੈਟਰ ਨੂੰ ਦੇਤਾ ਤੇ ਉਹ ਕਹਿੰਦਾ ਆਪੇ ਆਪ ਤੋੜ ਦਿਆਂਗਾ। ਨਾ ਉਹ ਆਪ ਤੋੜ ਰਿਹਾ, ਨਾ ਇਹ ਕਾਰਵਾਈ ਕਰ ਰਿਹਾ। ਔਰ ਇਹ ਪਿਛਲੇ 2-2.5 ਮਹੀਨਿਆਂ ਤੋਂ, 3 ਮਹੀਨਿਆਂ ਤੋਂ ਸਿਰਫ ਈਓ ਜੀਰਕਪੁਰ ਲਾਰੇ ਲਗਾ ਰਿਹਾ ਵੀ ਬਸ ਮੈਂ ਕਾਰਵਾਈ ਕਰਤੀ ਜੀ, ਲੈਟਰ ਦੇਤਾ ਜੀ, ਉਹਨਾਂ ਦਾ ਜਵਾਬ ਆ ਗਿਆ ਜੀ, ਗੱਲਾਂ ਗੱਲਾਂ।
ਤੇ ਲੋਕਾਂ ਨੂੰ ਇਹਦਾ ਕੀ ਨੁਕਸਾਨ ਆ, ਆਮ ਲੋਕਾਂ ਨੂੰ?
ਲੋਕਾਂ ਨੂੰ ਜੋ ਸਭ ਤੋਂ ਵੱਡਾ ਨੁਕਸਾਨ ਹੈ, ਜਿਹਦੇ ਕਰਕੇ ਜਿਹੜਾ ਸਾਡਾ ਇਸ਼ੂ ਹੈ, ਸਾਡਾ ਮੇਨ ਇਸ਼ੂ ਇਹ ਸੀਗਾ ਕਿ ਸੜਕ ਤੇ ਕਬਜ਼ਾ ਛੱਡ ਦਿਓ, ਵੀ ਸੜਕ ਤੇ ਜਿਹੜੀ ਦੀਵਾਰ ਕਰਤੀ। ਜਦੋਂ ਤੁਸੀਂ ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਕਿਤੇ ਵੀ ਦੇਖੋਗੇ, ਜਿੱਥੇ ਇੱਕ ਜਾਂ ਦੋ ਸ਼ੋਰੂਮ ਪਾਸ ਕਰਵਾਉਂਦੇ ਆ ਅਸੀਂ, ਮੈਂ ਵੀ ਕਰਵਾਉਣਾ, ਤੁਸੀਂ ਵੀ ਕਰਵਾਉਂਦੇ ਹੋ, ਅਸੀਂ ਇਹ ਦੱਸਤਾ ਵੀ ਇਹਦੇ ਅੱਗੇ ਸੜਕ ਹੈ, ਇਹ ਸਾਡੀ ਪਾਰਕਿੰਗ ਹੋ ਗਈ। ਫਿਰ ਸੜਕ ਦੇ ਅੱਗੇ ਅਸੀਂ ਦੀਵਾਰ ਨਹੀਂ ਕਰ ਸਕਦੇ ਆਪਦੀ। ਅਸੀਂ ਪਾਸ ਕਰਾਉਣ ਲੱਗਿਆਂ ਕਹਿਤਾ ਵੀ ਅੱਗੇ ਸੜਕ ਹੈ, ਇਹ ਅਸੀਂ ਪਾਰਕਿੰਗ ਛੱਡਤੀ ਤੇ ਮੇਰਾ ਸ਼ੋਰੂਮ ਪਾਸ ਕਰ ਦਿਓ। ਦੋ ਸ਼ੋਰੂਮ ਪਾਸ ਕਰਾ ਲਏ, ਉਸ ਤੋਂ ਬਾਅਦ ਸ਼ੋਰੂਮ ਤੇ ਸੜਕ ਦੇ ਵਿੱਚ ਦੀਵਾਰ ਕਰਤੀ। ਮਤਲਬ ਇਹ ਇਹੋ ਜਿਹੀ ਭ੍ਰਸ਼ਟਾਚਾਰੀ, ਹਾਂ, ਇਹੋ ਜਿਹੀ ਭ੍ਰਸ਼ਟਾਚਾਰੀ। ਔਰ ਜਦੋਂ ਸਰਕਾਰ ਕਹਿ ਰਹੀ ਹੈ, ਸਥਾਨਕ ਸਰਕਾਰਾਂ ਵਿਭਾਗ ਦਾ ਵੱਡਾ ਅਫਸਰ, ਸੈਕਟਰੀ ਨੇ ਆਰਡਰ ਕਰਤੇ, ਚੀਫ ਵਿਜੀਲੈਂਸ ਆਫੀਸਰ ਇਹ ਗੱਲ ਕਹਿ ਰਿਹਾ ਹੈ ਈਓ ਨੂੰ ਕਿ ਇਹਦੇ ਤੇ ਕਾਰਵਾਈ ਕਰੋ ਔਰ ਇਹ ਗਲਤ ਹੈ, ਨਕਸ਼ੇ ਤੇ ਜਿਹੜਾ ਉਲਟ ਬਣ ਰਿਹਾ ਹੈ, ਔਰ ਨੋਟਿਸ ਵੀ ਦਿੱਤੇ ਜਾ ਰਹੇ ਨੇ, 220 ਡੀ ਦਾ ਨੋਟਿਸ ਵੀ ਦਿੱਤਾ, 195 ਡੀ, 220 ਦਾ ਨੋਟਿਸ ਵੀ ਦਿੱਤਾ।
ਈਓ ਦੀ ਕੀ ਮਜਬੂਰੀ ਹੋ ਸਕਦੀ ਹੈ?
ਰਿਸ਼ਵਤ ਦਾ, ਸਿਰਫ ਰਿਸ਼ਵਤ ਦਾ ਮੈਟਰ ਹੈ, ਹੋਰ ਕੋਈ ਨਹੀਂ।
ਇਹ ਆਪਾਂ ਸਿੱਧੇ ਇਲਜ਼ਾਮ ਤਾਂ ਨਹੀਂ ਲਾ ਸਕਦੇ, ਆਪਾਂ ਇਹ ਕਹਿ ਸਕਦੇ ਹਾਂ ਕਿ ਕੋਈ ਨਾ ਕੋਈ ਮਿਲੀ ਭੁਗਤ ਹੋ ਸਕਦੀ ਹੈ।
ਦੇਖੋ, ਉਹਦਾ ਮਿਲੀ ਭੁਗਤ ਦਾ ਮਤਲਬ ਹੀ ਇਹ ਹੁੰਦਾ, ਹੋਰ ਕੋਈ ਬਿਲਡਰ ਕੋਲੋਂ ਉਹਨੇ ਕੁਝ ਨਹੀਂ ਲੈਣਾ ਹੁੰਦਾ। ਇਹੀ ਇੱਕ ਪ੍ਰਸ਼ੰਸਾ ਲੈਣਾ ਸੀ, ਵਰਡ ਮਿੱਠਾ ਜਿਹਾ ਵਰਡ ਯੂਜ਼ ਕਰਨਾ ਹੁੰਦਾ ਸੀ, ਪ੍ਰਸ਼ੰਸਾ ਕਹਿ ਸਕਦੇ ਹਾਂ ਵੀ ਬਿਲਡਰ ਤੋਂ ਪ੍ਰਸ਼ੰਸਾ ਲੈਣ ਵਾਸਤੇ ਉਹਨੇ ਇਹ ਸਭ ਕੰਮ ਕਰ ਰਿਹਾ। ਨਹੀਂ ਤਾਂ ਕੋਈ ਵੀ ਆਪਦੀ ਨੌਕਰੀ ਦਾ ਰਿਸਕ ਨਹੀਂ ਲੈਂਦਾ। ਉਹ ਆਪਦੀ ਨੌਕਰੀ ਦਾ ਵੀ ਰਿਸਕ ਲੈ ਕੇ ਉਹਦੇ ਉੱਪਰ ਕਾਰਵਾਈ ਨਹੀਂ ਕਰ ਰਿਹਾ, ਕਾਗਜ਼ਾਂ ਤੇ ਕਾਰਵਾਈ ਕਰ ਰਿਹਾ। 4 ਮਹੀਨੇ ਪਹਿਲਾਂ ਤੋਂ ਉਹਨੂੰ ਲੈਟਰ ਦਿੱਤਾ ਹੋਇਆ ਵੀ ਤੂੰ ਇਹ ਗਲਤ ਹੈ, ਇਹਨੂੰ ਤੋੜ ਦੇ, ਨਹੀਂ ਤਾਂ ਅਸੀਂ ਤੋੜਾਂਗੇ ਉਹ। ਲੇਕਿਨ ਉਹ ਫੋਨ ਮੈਸੇਜ ਸਿਰਫ ਔਰ ਸਿਰਫ ਨੋਟਿਸ ਦਿੰਦੇ ਆ ਤੇ ਉਹ ਨੋਟਿਸ ਦੀਆਂ ਕਾਰਵਾਈ।
ਕਿਹੜੇ ਏਰੀਆ ਦੇ ਵਿੱਚ ਆ ਜਿਹੜਾ ਹੈਗਾ ਪ੍ਰੋਜੈਕਟ ਬਣਿਆ ਹੋਇਆ ਕਮਰਸ਼ੀਅਲ ਦਾ ਤੁਸੀਂ ਕਹਿੰਦੇ?
ਇਹ ਜੀਰਕਪੁਰ ਦਾ ਢਕੋਲੀ ਏਰੀਆ ਜੀ। ਔਰ ਇੱਕ ਇਹਦੇ ਚ ਬੜੀ ਵੱਡੀ ਹੋਰ ਜਿਹੜੀ ਮੈਂ ਵਿਜੀਲੈਂਸ ਨੂੰ ਔਰ ਸੀਬੀਆਈ ਨੂੰ ਵੀ ਜਿਹੜੀ ਰਿਪੋਰਟ ਕੀਤੀ ਹੈ, ਜਿਹੜਾ ਜੀਬੀਪੀ ਬਿਲਡਰ ਭੱਜ ਗਿਆ ਸੀਗਾ ਕਰੋੜੋਂ ਰੁਪਏ ਲੈ ਕੇ ਜੀਰਕਪੁਰ ਦਾ, ਇਹ ਉਹੀ ਜ਼ਮੀਨ ਹੈ।
ਔਰ ਜਿਹੜਾ G&G ਨਾਮ ਰੱਖਿਆ ਗਿਆ, ਇਹ ਵੀ ਗੁਪਤਾ ਤੇ ਉਹ ਵੀ Gupta,
G and G, Gupta and Gupta.
Gupta and Gupta, ਉਹ ਜਿਹੜਾ ਨਾਮ ਰੱਖਿਆ ਗਿਆ ਉਹ ਵੀ ਇਸ ਕਰਕੇ ਰੱਖਿਆ ਗਿਆ ਕਿਉਂਕਿ ਜ਼ਮੀਨ ਉਹਦੀ ਸੀ, ਉਹਦੀ ਹੀ ਕੰਸਟਰਕਸ਼ਨ ਕੰਪਨੀ ਜਿਹੜੀ ਇਹਨੇ ਖਰੀਦੀ ਹੈ। ਅਸੀਂ ਉਹਦੀ ਵੀ ਜਾਣਕਾਰੀ ਕਰਨਾ, ਇਨਕੁਆਇਰੀ ਕਰਾਉਣਾ ਚਾਹੁੰਦੇ ਹਾਂ ਵੀ ਉਹ ਜ਼ਮੀਨ ਦਾ ਅਸਲ ਦੇ ਵਿੱਚ ਇਹਦੇ ਪ੍ਰੋਜੈਕਟ ਨੂੰ ਕਿਤੇ GBP ਦੀ ਪੈਸੇ ਨੂੰ ਇਹ ਤਾਂ ਨਹੀਂ ਸੰਭਾਲ ਰਿਹਾ, ਜਿਹੜਾ ਲੋਕਾਂ ਦਾ ਪੈਸਾ ਖਾਧਾ ਗਿਆ, ਹਜ਼ਾਰਾਂ ਕਰੋੜ ਰੁਪਏ ਉਹ ਖਾ ਕੇ ਚਲੇ ਗਏ, ਤਾਂ ਉਹ ਕਿਤੇ ਇਸ ਬੰਦੇ ਦੀ ਮਿਲੀ ਭੁਗਤ ਨਾ ਹੋਵੇ।
ਸ਼ੋਰੂਮ ਇਹ ਕਿੰਨੇ ਕੁ ਵਿਕ ਗਏ ਤੇ ਕਿੰਨੇ ਕੁ ਰਹਿ ਗਏ?
ਇਹ ਦੱਸਦੇ ਨਹੀਂ ਜੀ ਇਹਦਾ ਨਾ, ਪਰ ਰੇਰਾ ਨੰਬਰ ਇਹਨਾਂ ਨੂੰ ਮਿਲ ਗਿਆ। ਲੱਖ ਕੰਪਲੇਂਟ ਤੋਂ ਬਾਅਦ ਵੀ ਰੇਰਾ ਨੂੰ ਕਿਹਾ ਕਿ ਰੇਰਾ ਦੇ ਕਰਕੇ ਲੋਕ ਫਸ ਰਹੇ ਨੇ, ਔਰ ਰੇਰਾ ਨੂੰ ਵੀ ਰਿਕੁਐਸਟ ਕੀਤੀ ਸੀ ਵੀ ਇੰਨਾ ਗਲਤ ਹੈ, ਸਾਰਾ ਕੁਝ ਗਲਤ ਹੈ, ਨੋਟਸ ਵੀ ਨੇ ਗਲਤ ਦੇ, ਫਿਰ ਤੁਸੀਂ ਰੇਰਾ ਨੰਬਰ ਨਾ ਦਿਓ। ਲੇਕਿਨ ਉਹ ਰੇਰਾ ਨੰਬਰ ਉਹਨਾਂ ਨੂੰ ਦੇਤਾ। ਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ, ਜਾਗਰੂਕ ਕੀਤਾ ਵੀ ਰੇਰਾ ਤੇ ਵਿਸ਼ਵਾਸ ਨਾ ਕਰਕੇ ਤੁਸੀਂ ਇਹਦੀ ਜਿਹੜੀ ਵੀ ਇਹਦੇ ਮੈਂ ਹਰ ਪੇਜ ਪੇਪਰ ਦੇਣ ਨੂੰ ਤਿਆਰ ਹਾਂ, ਤੁਹਾਨੂੰ ਮੈਂ ਪੇਪਰ ਸਾਰੇ ਦਿੱਤੇ ਨੇ, ਤੁਸੀਂ ਸਾਰੇ ਪੇਪਰ ਚੈੱਕ ਕਰੋਗੇ ਤਾਂ ਉਹ ਪੇਪਰਾਂ ਦੇ ਵਿੱਚ ਸਪਸ਼ਟ ਹੈ ਕਿ ਐਡਾ ਵੱਡਾ ਘਪਲਾ ਹੋਣ ਦੇ ਬਾਵਜੂਦ ਡਾਇਰੈਕਟਰ ਆਫਿਸ ਔਰ ਈਓ ਜ਼ੀਰਕਪੁਰ ਉਹਨਾਂ ਨੂੰ ਬਚਾਉਣ ਵਾਸਤੇ ਹਰ ਤਰੀਕੇ ਦੇ, ਕਹਿੰਦੇ ਪੱਬਾਂ ਭਾਰ ਹੋਇਆ ਖੜਾ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਲੇਕਿਨ ਸਾਡੇ ਕੋਲ ਕੋਰਟ ਹੈ, ਅਸੀਂ ਜੇਕਰ ਇਹ ਨਹੀਂ ਕਰਨਗੇ ਤਾਂ ਅਸੀਂ ਕੋਰਟ ਦਾ ਸਹਾਰਾ ਲੈ ਕੇ ਜਿਹੜੀ ਇਹ ਲੋਕਾਂ ਦੀ ਇਸ ਗੱਲੋਂ ਜਿਹੜੀ ਸੜਕ ਹੈ, ਸੜਕ ਅਸੀਂ ਖੁੱਲ੍ਹੀ ਕਰਵਾਉਣੀ ਹੈ।
ਈਓ ਹੈਗੇ ਨੇ ਅਸ਼ੋਕ ਜ਼ੀਰਕਪੁਰ ਦੇ, ਉਹਨਾਂ ਨਾਲ ਗੱਲ ਕਰਦੇ ਹਾਂ, ਫੋਨ ਤੇ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਬੈਲ ਜਾਰੀ ਆ। 9988016700 ਨੰਬਰ ਡਾਇਲ ਕੀਤਾ ਸੀ ਪਰ ਉਹਨਾਂ ਨੇ ਕੱਟ ਦਿੱਤਾ। ਹੁਣ ਕੋਸ਼ਿਸ਼ ਕਰਾਂਗੇ ਜੋ ਬਿਲਡਰ ਹੈ, ਬਿਲਡਰ ਨਾਲ ਗੱਲ ਕਰਦੇ ਹਾਂ। ਨੀਰਜ ਗੁਪਤਾ G&G ਦੇ ਜਿਹੜੇ ਪ੍ਰੋਜੈਕਟਰ ਨੇ, ਉਹਦੇ ਜਿਹੜੇ ਹੈਗੇ ਬਿਲਡਰ, ਉਹਦੇ ਨਾਲ ਗੱਲ ਕਰਦੇ ਹਾਂ। ਜੇ ਉਹਨਾਂ ਨਾਲ ਗੱਲ ਹੋ ਗਈ, ਉਹ ਵੀ ਉਹਨਾਂ ਦਾ ਪੱਖ ਤੁਹਾਨੂੰ ਸੁਣਾਵਾਂਗੇ ਕੀ ਕਹਿੰਦੇ ਆ, ਕਿਉਂਕਿ ਜਦੋਂ ਕਿਤੇ ਨਿਯਮਾਂ ਦੀ ਉਲੰਘਣਾ ਹੁੰਦੀ ਹੈ ਤਾਂ ਜਿਹਤੇ ਦੋਸ਼ ਲੱਗਦੇ ਨੇ ਉਹਦਾ ਪੱਖ ਲੈਣਾ ਵੀ ਜ਼ਰੂਰੀ ਹੁੰਦਾ ਹੈ। ਉਹ ਦੇਖਦੇ ਹਾਂ ਕੀ ਕਹਿੰਦੇ ਨੇ, ਫੋਨ ਚੱਕਦੇ ਨਹੀਂ ਚੱਕਦੇ। ਅਕਸਰ ਬਹੁਤੇ ਲੋਕ ਜਿਨ੍ਹਾਂ ਨੇ ਕੋਈ ਨਾ ਕੋਈ ਗਲਤ ਕੰਮ ਕੀਤਾ ਹੁੰਦਾ ਉਹ ਫੋਨ ਘੱਟ ਹੀ ਚੱਕਦੇ ਨੇ। ਈਓ ਨੇ ਵੀ ਫੋਨ ਕੱਟਦਾ ਹੋ ਸਕਦਾ ਕਿਸੇ ਮੀਟਿੰਗ 'ਚ ਹੋਣ, ਉਹਨਾਂ ਨਾਲ ਦੁਬਾਰੇ ਟਰਾਈ ਕਰਾਂਗੇ। ਫਿਲਹਾਲ ਨੀਰਜ ਗੁਪਤਾ ਫੋਨ ਨਹੀਂ ਚੱਕ ਰਹੇ, ਤੋਂ ਅਸੀਂ ਕਹਿ ਸਕਦੇ ਹਾਂ ਕਿ ਪੱਖ ਲੈਣ ਦੀ ਕੋਸ਼ਿਸ਼ ਕੀਤੀ ਪਰ ਫੋਨ ਉਹਨਾਂ ਨੇ ਚੁੱਕਿਆ ਨਹੀਂ, ਬੈਲ ਭਾਵੇਂ ਜਾਰੀ ਹੈ। ਸੋ ਬੜੀ ਵੱਡੀ ਦਿੱਕਤ ਹੈ, ਇੱਕ ਪਾਸੇ ਤਾਂ ਠੱਗੀਆਂ ਲਾਉਣੀਆਂ ਜਾਂ ਠੱਗੀ ਵਾਲਿਆਂ ਨੂੰ ਪ੍ਰਮੋਟ ਕਰਨਾ, ਫਿਰ ਆਪਣਾ ਪੱਖ ਮੀਡੀਆ ਅੱਗੇ ਨਾ ਰੱਖਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੌਧਿਕ ਚਲਾਕੀ ਆ। ਚੌਧਰੀ ਸਾਹਿਬ, ਹੁਣ ਜਦੋਂ ਇਹਨਾਂ ਨੇ ਪੱਖ ਨਹੀਂ ਦਿੱਤਾ, ਤੁਸੀਂ ਉਜਾਗਰ ਕਰਤੇ, ਖੁਲਾਸੇ ਕਰਤੇ, ਮਾਮਲਾ ਪੂਰਾ ਉਜਾਗਰ ਹੋ ਗਿਆ, ਫਿਰ ਹਾਈ ਕੋਰਟ ਦਾ ਵੀ ਤੁਸੀਂ ਰੁਖ ਕਰੋਗੇ ਜਾਂ ਫਿਰ ਕੀਤਾ ਹੋਇਆ?
ਬਿਲਕੁਲ, ਅਸੀਂ ਇੱਕ ਕੰਟੈਂਪਟ ਆਫ ਕੋਰਟ ਪਾਇਆ ਜਿਹੜੀ ਸੜਕ ਦਾ ਕਬਜ਼ੇ ਵਾਲਾ, ਉਹ ਅਸੀਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ, ਮੈਂ ਉਹ ਸੜਕ ਦਾ ਅਸੀਂ ਕੰਟੈਂਪਟ ਆਫ ਕੋਰਟ ਪਾਤਾ। ਉਹਦੇ ਵਿੱਚ ਆਰਡਰ ਵੀ ਹੋ ਚੁੱਕੇ ਨੇ ਸੈਕਟਰੀ ਸਾਹਿਬ ਨੂੰ। 3 ਹਫ਼ਤਿਆਂ ਦਾ ਇਹਨਾਂ ਨੇ ਟਾਈਮ ਲਿਆ ਸੀ, ਉਹ 3 ਹਫ਼ਤਿਆਂ ਦਾ ਸਮਾਂ ਨਿਕਲ ਚੁੱਕਿਆ। ਇਹਨਾਂ ਨੇ ਕੋਰਟ 'ਚ ਕੀ ਜਵਾਬ ਦਿੱਤਾ ਉਹ ਦੇਖਾਂਗੇ। ਔਰ ਉੱਥੋਂ ਦੇ ਵਸਨੀਕਾਂ ਨੇ ਵੀ ਇਹਨਾਂ ਦੇ ਉੱਪਰ ਜਿਹੜਾ ਹੈ ਉਹਨੇ ਨੋਟਿਸ ਸ਼ਾਇਦ ਚਲਾ ਗਿਆ ਜਾਂ ਜਾਣਾ।
ਤੇ ਜਿਹੜੀ ਸੜਕ ਸੀ ਤੁਸੀਂ ਕਹਿ ਰਹੇ ਹੋ ਕਿ 60 ਫੁੱਟ ਚੌੜੀ ਸੀ, ਕਿੰਨੀ ਫੁੱਟ ਰਹਿ ਗਈ ਹੁਣ ਉਹ?
ਹੁਣ ਉਹ ਮੌਕੇ ਤੇ 38 37 ਫੁੱਟ ਰਹਿ ਗਈ ਜੀ।
ਉਹਦੇ ਨਾਲ ਫਿਰ ਆਵਾਜਾਈ ਦੀ ਦਿੱਕਤ ਲੋਕਾਂ ਨੂੰ ਬਣੀ ਰਹਿੰਦੀ।
ਦਿੱਕਤ ਹੈ ਜੀ ਬਹੁਤ, ਔਰ ਮੈਂ ਸੜਕਾਂ ਨਾਲ ਸ਼ੁਰੂ ਤੋਂ ਪਿਆਰ ਕਰਦਾ, ਔਰ ਮੈਂ ਇਸ ਕਰਕੇ ਕਿ ਸੜਕਾਂ ਖੁੱਲੀਆਂ ਰੱਖੋ। ਮੇਰੀ ਇਸ ਬਿਲਡਰ ਦੇ ਨਾਲ ਲੜਾਈ ਵੀ ਸਿਰਫ ਇਸੇ ਕਰਕੇ ਸੀ ਕਿ ਸੜਕ ਬਾਕੀ ਜੋ ਅੰਦਰ ਬਣਾਉਂਦਾ ਮੈਨੂੰ ਪਤਾ ਨਹੀਂ ਸੀਗਾ, ਤਾਂ ਬਾਅਦ ਚ ਪਤਾ ਲੱਗਿਆ। ਮੈਂ ਸਿਰਫ ਸੜਕ ਦਾ ਕਿਹਾ ਸੀ ਵੀ ਇਹਨੂੰ ਸੜਕ ਜਿਹੜੀ ਆ ਉਹ ਚੌੜੀ ਕਰ ਦੇ, ਸੜਕ ਤੋਂ ਦੀਵਾਰ ਕੱਢ ਦੇ, ਜੇ ਕਰਨੀ ਹੈ ਦੀਵਾਰ ਤਾਂ ਆਪਦੇ ਅੰਦਰ ਕਰ।
ਪਰ ਤੁਸੀਂ ਕਹਿ ਰਹੇ ਹੋ ਕਿ ਉਹੀ G&G ਵਾਲਾ ਉਹ ਪੁਰਾਣਾ ਪ੍ਰੋਜੈਕਟ ਵਾਲਾ ਢਕੌਲੀ ਵਾਲਾ ਜਿਹੜਾ ਬੰਦਾ ਭੱਜ ਗਿਆ ਸੀ ਲੋਕਾਂ ਦੇ ਪੈਸੇ ਮਾਰ ਕੇ, ਫਿਰ ਉਹ ਲੋਕਾਂ ਦੇ ਪੈਸੇ ਵਾਪਸ ਮੁੜ ਗਏ ਨੇ ਜਾਂ ਫਿਰ ਹਜੇ ਉਹਨਾਂ ਦੇ ਦਬੇ ਹੋਏ ਨੇ, ਇੱਕ ਠੱਗੀ ਹੋਰ ਦੀ ਤਿਆਰੀ?
ਉਹਨਾਂ ਦੇ ਪੈਸੇ ਮੁੜੇ ਨਹੀਂ, ਕਿਸੇ ਦੇ ਵੀ ਪੈਸਾ ਨਹੀਂ, 1 ਰੁਪਈਆ ਵੀ ਨਹੀਂ ਮੁੜਿਆ ਅੱਜ ਤੱਕ। ਔਰ ਐਸੇ
ਉਸੇ ਥਾਂ ਤੇ ਕਮਾਈ ਹੋਣੀ ਸ਼ੁਰੂ ਹੋ ਗਈ।
ਉਸੇ ਤੇ ਹਾਂ, ਇੱਥੋਂ ਦੀ 25 ਕਰੋੜ ਦੇ ਕਰੀਬ ਕਰੀਬ ਲੈ ਗਿਆ ਸੀਗਾ, ਕਰੀਬ ਕਰੀਬ 25 ਕਰੋੜ ਰੁਪਏ GBP। ਇਸ ਜਿਹੜੀ GNG high street ਦੀ ਗੱਲ ਕਰ ਰਿਹਾ, ਇਸ ਪ੍ਰੋਜੈਕਟ ਇਸ ਜਗ੍ਹਾ ਨੂੰ ਦਿਖਾ ਕੇ ਉਹ ਲੈ ਗਿਆ ਸੀ। ਉਸ ਤੋਂ ਬਾਅਦ ਜ਼ਮੀਨ ਇਹਨੂੰ ਦੇਤੀ, ਤਾਂ ਉਹ ਵੱਡਾ ਮੈਨੂੰ ਲੱਗਦਾ ਕਿ ਜਾਂਚ ਦਾ ਵਿਸ਼ਾ ਹੈ, CBI ਤੱਕ ਨੂੰ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਹੋਰ ਵੀ ਇਸ ਨੀਰਜ ਗੁਪਤਾ ਨੇ ਪਤਾ ਲੱਗਿਆ ਕਿ ਉਹਦੀਆਂ ਇੱਕ ਦੋ ਚੀਜ਼ਾਂ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਇਹਦਾ ਮਤਲਬ ਇਹਨੂੰ ਇਹ ਪੁੱਛਣਾ ਬਣਦਾ ਕਿ G&G, ਇੱਕ ਤਾਂ ਜੀ ਆਪ ਗੁਪਤਾ ਹੋ ਗਿਆ, ਦੂਜਾ ਜੀ ਕਾਹਦੇ ਵਾਸਤੇ ਰੱਖਿਆ, ਉਹ ਪਤਾ ਲੱਗ ਜੂਗਾ ਜੀ। ਮੇਰੇ ਸ਼ੱਕ ਹੈ ਮੈਨੂੰ।
ਦਾਲ ਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਪੱਖ ਲੈਣ ਦੀ ਕੋਸ਼ਿਸ਼ ਵੀ ਕੀਤੀ, ਪੱਖ ਨਹੀਂ ਮਿਲਿਆ, ਪਰ ਆਉਣ ਵਾਲੇ ਦਿਨਾਂ ਦੌਰਾਨ ਜੀਰਕਪੁਰ ਵਿੱਚ ਬਿਲਡਰਾਂ ਵੱਲੋਂ ਵੱਡੀ ਪੱਧਰ ਤੇ ਜੋ ਕਾਨੂੰਨ ਛਿੱਕੇ ਤੇ ਟੰਗ ਕੇ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ, ਉਹਦੇ ਵੀ ਅਸੀਂ ਖੁਲਾਸੇ ਕਰਾਂਗੇ। ਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜਲਦੀ ਹੀ ਬਹੁਤ ਸਾਰੇ ਕੇਸ ਕੋਰਟਾਂ ਦੇ ਵਿੱਚ ਵੀ ਕੁਝ ਚੱਲ ਰਹੇ ਨੇ, ਕੁਝ ਚੱਲਣਗੇ, ਪਰ ਵੱਡੇ ਅਧਿਕਾਰੀਆਂ ਨੂੰ ਜ਼ਰੂਰ ਚਾਹੀਦਾ ਕਿ ਇਹੋ ਜਿਹੇ ਮਸਲਿਆਂ ਤੇ ਤੁਰੰਤ ਐਕਸ਼ਨ ਕਰਨ ਤਾਂ ਕਿ ਸ਼ਹਿਰੀ ਸਹੂਲਤਾਂ ਲੋਕਾਂ ਨੂੰ ਵਧੀਆ ਢੰਗ ਨਾਲ ਦਿੱਤੀਆਂ ਜਾ ਸਕਣ। ਕੈਮਰਾਮੈਨ ਵਿਜੇ ਦੇ ਨਾਲ।